ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਅਗਲੇ ਵਲੌਗ ਦੇ ਵਿੱਚ। ਹੋਪ ਸੋ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਾਂ ਵਧੀਆ ਹੀ ਵਧੀਆ। ਅੱਜ ਕੁਛ ਹੈ ਨਹੀਂ ਸੀ ਬਣਾਉਣ ਨੂੰ, ਹਨਾ, ਮੈਂ ਸੋਚਿਆ ਵੀ ਚੱਲ ਜੋ ਵੀ ਕੁਕਿੰਗ ਕਰਨੀ ਹੈ ਵੀ ਉਹਦੇ ਹੀ ਵਲੌਗ ਬਣਾ ਲੈਂਦੇ ਆ। ਮੈਂ ਅੱਜ ਬਣਾਉਣ ਲੱਗੀ ਸੀ ਕੜ੍ਹੀ ਪਕੌੜਾ ਤੇ ਉਹ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਵੀ ਕਿੱਦਾਂ ਕਿੱਦਾਂ ਬਣਾਉਣੀ ਆ ਮੈਂ, ਹਨਾ। ਤੇ ਉਹਦੇ ਨਾਲ ਚੌਲ ਬਣਾਉਂਗੀ। ਲੰਚ ਆ ਇਹ ਆਪਣਾ, ਲੰਚ ਤਿਆਰ ਕਰਨ ਲੱਗੀ ਮੈਂ। ਚਲੋ ਮਿਲਦੇ ਹਾਂ ਤੁਹਾਨੂੰ ਕਿਚਨ 'ਚ ਜਾ ਕੇ। ਤੜਕੇ ਤੇ ਪਕੌੜਿਆਂ ਦੀ ਤਿਆਰੀ ਆਪਾਂ ਕਰ ਲਈ ਆ। ਪਕੌੜਿਆਂ ਲਈ ਕੱਟਿਆ ਆਪਾਂ ਸਮਾਨ, ਆ ਤੜਕੇ ਲਈ, ਤੇ ਇੱਧਰ ਆਪਣਾ ਤੇਲ ਵੀ ਕੜ੍ਹ ਰਿਹਾ ਵਾ। ਬਸ ਹੁਣ ਇਹਦੇ ਵਿੱਚ ਆਪਾਂ ਸਾਰਾ ਕੁਝ ਐਡ ਕਰਾਂਗੇ, ਜਿਵੇਂ ਥੋੜ੍ਹਾ ਜਿਹਾ ਧਨੀਆ ਪਾਊਡਰ, ਕਾਲੀ ਮਿਰਚ ਪਾਊਡਰ, ਨਮਕ ਸਵਾਦ ਅਨੁਸਾਰ, ਮਿਰਚਾਂ, ਹਲਦੀ ਤੇ ਜੀਰਾ। ਅਜਵਾਇਣ ਵੀ ਪਾ ਸਕਦੇ ਹਾਂ ਇਹ 'ਚ। ਔਰ ਬੇਸਨ ਪਾਵਾਂਗੇ ਹੁਣ ਤੇ ਪਕੌੜਿਆਂ ਦਾ ਬੈਟਰ ਤਿਆਰ ਕਰ ਲਾਂਗੇ ਆਪਾਂ। ਪਕੌੜਿਆਂ ਦਾ ਬੈਟਰ ਆਪਣਾ ਤਿਆਰ ਆ। ਇੱਧਰ ਆਪਾਂ ਕੜਾਹੀ ਧਰ ਲਈ ਹੈ ਤੜਕੇ ਲਈ ਤੇ ਇੱਥੇ ਆਪਾਂ ਪਕੌੜੇ ਕਰਨੇ ਆ, ਬਣਾਉਣੇ ਆ ਤੇ ਨਾਲ ਉਹਦੀ ਤੁਹਾਨੂੰ ਦਿਖਾਉਣੀ ਆ। ਇੱਧਰ ਤੜਕੇ ਵਾਲੇ ਤੇਲ ਦੇ ਵਿੱਚ ਆਪਾਂ ਪਾ ਦੇਣਾ ਜੀਰਾ। ਤੇ ਇਹ ਤੋਂ ਬਾਅਦ ਪਾ ਦੇਣਾ ਆਪਾਂ ਕੜੀ ਪੱਤਾ। ਜਿੱਦਾਂ ਹੀ ਇਹ ਭੁੱਜਦਾ ਤੇ ਆਹ ਲਸਣ ਔਰ ਪਿਆਜ਼। ਜਦ ਤੱਕ ਤੜਕਾ ਭੁੱਜਦਾ, ਤਦ ਤੱਕ ਆਪਾਂ ਪਕੌੜੇ ਬਣਾ ਲੈਂਦੇ ਹਾਂ।
ਕਈਆਂ ਨੂੰ ਬਿਨਾਂ ਪਕੌੜਿਆਂ ਤੋਂ ਕੜ੍ਹੀ ਸਵਾਦ ਲੱਗਦੀ ਹੁੰਦੀ ਹੈ ਨਾ, ਬਟ ਮੈਨੂੰ ਪਕੌੜਿਆਂ ਦੇ ਨਾਲ ਹੀ ਵਧੀਆ ਲੱਗਦੀ ਹੈ, ਕਿਉਂਕਿ ਕੰਬੀਨੇਸ਼ਨ ਹੀ ਵਧੀਆ ਕੜ੍ਹੀ ਪਕੌੜਾ ਨਾਲ ਰਾਈਸ, ਡੈਡਲੀ ਕੰਬੀਨੇਸ਼ਨ ਬਣ ਜਾਂਦਾ ਇਹਦਾ। ਅਤੇ ਕੜ੍ਹੀ ਜਿੰਨੀ ਖੱਟੀ ਹੋਵੇ ਉਨੀ ਜ਼ਿਆਦਾ ਵਧੀਆ ਲੱਗਦੀ ਹੈ। ਪਿਆਜ਼ ਵੀ ਆਪਣੇ ਭੁੱਜ ਗਏ ਨੇ ਅਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਟਮਾਟਰ। ਅਤੇ ਟਮਾਟਰ ਜਦੋਂ ਤੱਕ ਗਲਦੇ ਨੇ ਉਦੋਂ ਤੱਕ ਆਪਾਂ ਵੇਟ ਕਰਦੇ ਹਾਂ, ਫਿਰ ਇਹ 'ਚ ਮਸਾਲੇ ਐਡ ਕਰਦੇ ਹਾਂ। ਬਸ ਹੁਣ ਆਪਾਂ ਇਹ 'ਚ ਲੂਣ ਮਿਰਚ ਐਡ ਕਰ ਦਿੰਦੇ ਹਾਂ। ਔਰ ਧਨੀਆ ਪਾਊਡਰ ਅਤੇ ਆਮਚੂਰ ਪਾਊਡਰ। ਬਸ ਹੁਣ ਇਹਨਾਂ ਨੂੰ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ ਇਹਨਾਂ ਨੂੰ ਵੀ, ਜਦ ਤੱਕ ਇੱਧਰ ਆਪਣੇ ਪਕੌੜੇ ਇਹ ਵੀ ਰਲ ਰਹੇ ਨੇ ਹੌਲੀ ਹੌਲੀ। ਹੁਣ ਆਪਾਂ ਇਹ 'ਚ ਐਡ ਕਰ ਦਾਂਗੇ ਜਿਹੜਾ ਆਪਾਂ ਲੱਸੀ ਔਰ ਬੇਸਣ ਦਾ ਮਿਕਸਚਰ ਬਣਾਇਆ ਸੀਗਾ। ਹੌਲੀ ਹੌਲੀ ਕਰਕੇ ਐਡ ਕਰਦੇ ਹਾਂ। ਇਹ 'ਚ ਪਾਣੀ ਪਾ ਕੇ ਜੇ ਆਪਾਂ ਨੂੰ ਲੋੜ ਲੱਗਦੀ ਹੈ, ਆਪਾਂ ਇਹ 'ਚ ਪਾਣੀ ਹੋਰ ਵੀ ਐਡ ਕਰ ਸਕਦੇ ਹਾਂ, ਕਿਉਂਕਿ ਜੇ ਗਾੜ੍ਹੀ ਜ਼ਿਆਦਾ ਲੱਗਦੀ ਹੈ ਤਾਂ ਉਸ ਅਕੋਰਡਿੰਗਲੀ ਪਾਣੀ ਪਾ ਸਕਦੇ ਹਾਂ। ਮੈਂ ਹੁਣ ਥੋੜ੍ਹਾ ਜਿਹਾ ਇਹਨੂੰ ਸੇਕ ਲੱਗਣ ਦਊਂਗੀ, ਫਿਰ ਦੇਖਦੇ ਹਾਂ ਜੇ ਗਾੜ੍ਹੀ ਹੋਈ ਤਾਂ ਪਾਣੀ ਆਪਾਂ ਐਡ ਕਰ ਦਾਂਗੇ ਹੋਰ ਇਹ 'ਚ। ਇੱਧਰ ਕੜ੍ਹੀ ਆਪਣੀ ਪੱਕ ਚੁੱਕੀ ਆ, ਬਸ ਹੁਣ ਇਹ 'ਚ ਆਪਾਂ ਪਕੌੜੇ ਐਡ ਕਰ ਦੇਣੇ ਆ। ਤੇ ਇੱਧਰ ਬਣਾਉਂਦੇ ਆਪਾਂ ਚੌਲ। ਦੇਸੀ ਘਿਓ ਦੇ ਵਿੱਚ ਜੀਰਾ। ਬਸ ਹੁਣ ਇਹਨੂੰ ਵੀ ਪੱਕਣ ਦਿੰਦੇ ਹਾਂ, ਚੌਲਾਂ ਨੂੰ ਵੀ। ਬਸ ਇੱਧਰ ਚੌਲ ਵੀ ਪੱਕਦੇ ਆ, ਕੜ੍ਹੀ ਆਪਣੀ ਆਲਮੋਸਟ ਰੈਡੀ ਆ। ਬਸ ਜਦ ਨੂੰ ਚੌਲ ਬਣਨੇ, ਜਦ ਨੂੰ ਇਹਨਾਂ ਨੇ ਵੀ ਆ ਜਾਣਾ, ਫਿਰ ਇਹਨਾਂ ਦੇ ਆ ਕੇ ਆਪਾਂ ਕਰਦੇ ਆ ਲੰਚ। ਹਾਂਜੀ, ਮਿਲੋ ਸਾਡੇ ਘਰ ਦੇ ਨਵੇਂ ਮੈਂਬਰ ਨਾਲ। ਇਹ ਸਾਡੀ ਬੁੱਗੀ, ਇਹ ਸਾਡੀ ਬੁੱਗੀ, ਇਹ ਰਾਤ ਹੀ ਸਾਡੇ ਕੋਲ ਆਈ ਆ। ਬਹੁਤ ਕਿਊਟ ਆ ਇਹ, ਭੋਲੂ ਜਿਹਾ। ਬਸ ਐਂ ਬੈਠੇ ਉਹਨੂੰ ਕਰੀ ਜਾਓ, ਫੇਰ ਖੁਸ਼ ਆ। ਇਹਦਾ ਕੋਈ ਨਾਂ ਦੱਸਿਓ ਘੈਂਟ ਜਿਹਾ ਵੀ ਆਪਾਂ ਕੀ ਨਾਂ ਰੱਖਣਾ। CHOW CHOW ਬਰੀਡ ਹੈ, ਮੇਲ ਆ। ਇਹਦੀਆਂ ਸ਼ੈਤਾਨ ਜਿਹੀ ਦੀਆਂ ਹਰਕਤਾਂ ਦੇਖ ਲਓ। ਮੈਟ ਦੇ ਪਿੱਛੇ ਪਿਆ ਪਿਆ ਵੀ ਮੈਂ ਪਾੜ ਦੂੰ ਅੱਜ। ਚਿੱਟਾ ਜਿਹਾ ਹੈਗਾ ਹਜੇ, ਦੇਖ ਕੀ ਲੱਛਣ ਕਰਦਾ, ਮਸਤ ਜਿਹਾ ਫਿਰਦਾ। ਹਾਂਜੀ, ਤੇ ਕਿੱਦਾਂ ਲੱਗਿਆ ਵਲੌਗ ਜ਼ਰੂਰ ਦੱਸਿਓ, ਤੇ ਆਪਣਾ ਛੋਟਾ ਜਿਹਾ ਕਿਊਟ ਜਿਹਾ ਫੈਮਿਲੀ ਮੈਂਬਰ ਵੀ ਨਵਾਂ ਆਇਆ ਜਿਹੜਾ, ਉਹ ਵੀ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਿਆ, ਤੇ ਉਹਦਾ ਨਾਮ ਵੀ ਜ਼ਰੂਰ ਸੁਜੈਸਟ ਕਰਿਓ ਕਿ ਆਪਾਂ ਕੀ ਰੱਖ ਸਕਦੇ ਹਾਂ। ਚਲੋ, ਇਸੇ ਨਏ ਵਲੌਗ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।